ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਇਸ ਵੇਲੇ ਪਹੁੰਚੇ ਹਾਂ ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਨਜ਼ਦੀਕੀ ਪਿੰਡ ਭੋਪਾਲਪੁਰ ਵਿਖੇ। ਦੱਸ ਦਈਏ ਕਿ ਜੇ ਬਾਰਡਰ ਦੀ ਗੱਲ ਕਰਾਂ ਤਾਂ ਇੱਥੋਂ ਸਿਰਫ 300 ਮੀਟਰ ਦੀ ਦੂਰੀ ਤੇ ਭਾਰਤ ਪਾਕਿਸਤਾਨ ਸਰਹੱਦ ਹੈ ਔਰ ਇੱਥੋਂ ਦੇ ਲੋਕਾਂ ਦਾ ਜੀਵਨ ਜਾਪਨ ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਔਖਾ ਹੋਇਆ ਪਿਆ, ਕਿਉਂਕਿ ਪਿਛਲੇ 3 ਦਿਨ ਤੋਂ ਪਾਕਿਸਤਾਨ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ, ਪਠਾਨਕੋਟ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ ਔਰ ਰਾਤ ਪਹਿਲੀ ਵਾਰ ਜੋ ਹੈ ਪਾਕਿਸਤਾਨ ਦੇ ਵੱਲੋਂ ਬਮਿਆਲ ਸੈਕਟਰ ਦੇ ਵਿੱਚ ਵੀ ਹੈਵੀ ਫਾਇਰਿੰਗ ਜੋ ਹੈ ਕੀਤੀ ਗਈ ਹੈ। ਡਰੋਨ ਦੇ ਰਾਹੀਂ ਜੋ ਹੈ ਇਸ ਤੇ ਹਲਚਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੱਡੇ ਧਮਾਕੇ ਜੋ ਨੇ ਇਸ ਖੇਤਰ ਦੇ ਵਿੱਚ ਹੋਏ ਨੇ ਔਰ ਇੱਥੋਂ ਦੇ ਲੋਕ ਜੋ ਨੇ ਇਸ ਵੇਲੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਪਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਵਿੱਚ ਇਸ ਵੇਲੇ ਪ੍ਰਸ਼ਾਸਨ ਦੇ ਪ੍ਰਤੀ ਰੋਸ਼ ਹੈ, ਕਿਉਂਕਿ ਜਦੋਂ ਵੀ ਹੁਣ ਤੱਕ ਇਵੇਂ ਦਾ ਮਾਹੌਲ ਬਣਿਆ ਤਾਂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇੱਥੋਂ ਖੁਦ ਲਿਜਾਇਆ ਗਿਆ ਔਰ ਪਠਾਨਕੋਟ ਜਾਂ ਰੋਡ ਜੈਮਲ ਸਿੰਘ ਦੇ ਵਿੱਚ ਇੱਕ ਸ਼ਿਵਰ ਕੈਂਪ ਬਣਾ ਕੇ ਇੱਥੋਂ ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਉੱਥੇ ਸੁਰੱਖਿਅਤ ਰੱਖਿਆ ਜਾਂਦਾ ਰਿਹਾ। ਲੇਕਿਨ ਇਸ ਵਾਰ ਪਹਿਲੇ ਨਾਲੋਂ 10 ਗੁਣਾ ਜ਼ਿਆਦਾ ਹਾਲਾਤ ਖਰਾਬ ਹੋਣ ਦੇ ਬਾਵਜੂਦ ਦੱਸ ਦਈਏ ਕਿ ਲਗਭਗ ਪਾਕਿਸਤਾਨ ਵੱਲੋਂ ਇਸ ਵੇਲੇ ਜੰਗ ਦੀ ਸ਼ੁਰੂਆਤ ਹੀ ਕਰ ਦਿੱਤੀ ਗਈ ਹੈ, ਜਿਸ ਦੇ ਚਲਦੇ ਵੀ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੇ ਇਹਨਾਂ ਲੋਕਾਂ ਨੂੰ ਹੁਕਮ ਨਹੀਂ ਮਿਲੇ ਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਪਰ ਇਹਨਾਂ ਲੋਕਾਂ ਦੇ ਵੱਲੋਂ ਆਪਣੇ ਤੌਰ ਤੇ ਆਪਣੇ ਬੱਚਿਆਂ ਨੂੰ ਕਿਤੇ ਨਾ ਕਿਤੇ ਸੁਰੱਖਿਅਤ ਥਾਵਾਂ ਤੇ ਸ਼ਿਫਟ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਲੋਕਾਂ ਦੇ ਵਿੱਚ ਇਸ ਵੇਲੇ ਭਾਰੀ ਰੋਸ਼ ਹੈ ਕਿ ਸਰਕਾਰ ਵੱਲੋਂ ਨਾ ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪੱਕਾ ਮੋਰਚੇ ਦਾ ਪ੍ਰਬੰਧ ਕਰਕੇ ਦਿੱਤਾ ਜਾਂਦਾ ਔਰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਸ਼ਿਵਰ ਕੈਂਪ ਦਾ ਆਯੋਜਨ ਕਰਕੇ ਦਿੱਤਾ ਗਿਆ, ਜਿੱਥੇ ਕਿ ਅਸੀਂ ਆਪਣੇ ਬੱਚਿਆਂ ਨੂੰ ਲਿਜਾ ਸਕੀਏ ਤੇ ਸੁਰੱਖਿਅਤ ਥਾਵਾਂ ਤੇ ਰੱਖ ਸਕੀਏ। ਸੋ ਉਹਨਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਹਨਾਂ ਨੂੰ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਇਸ ਲਈ ਕਰਨਾ ਪੈ ਰਿਹਾ। ਕੀ ਨਾਮ ਹੈ ਭਾਜੀ?
ਮੇਰਾ ਨਾਮ ਸਾਹਿਲ ਸਿੰਘ ਹੈ ਜੀ।
ਕੀ ਗੱਲ ਕੀ ਹੈ ਜੀ, ਇਸ ਵੇਲੇ ਰਾਤ ਨੂੰ ਸਿਰਫ ਹੈਵੀ ਫਾਇਰਿੰਗ ਹੋਈ ਹੈ, ਬਿਲਕੁਲ ਬਾਰਡਰ ਤੇ ਤੁਹਾਡਾ ਪਿੰਡ ਆ, ਕੀ ਕਹਿਣਾ ਚਾਹੋਗੇ?
ਮੈਂ ਤੇ ਜੀ ਇਹ ਕਹਿਣਾ ਚਾਹੁੰਦਾ ਕਿ ਜਦੋਂ ਮਤਲਬ ਇਲੈਕਸ਼ਨ ਆਉਂਦੇ ਆ, ਜਦੋਂ ਵੋਟ ਆਉਂਦੇ ਆ, ਤੇ ਉਦੋਂ ਸਰਕਾਰ ਨੂੰ ਆਪਣਾ ਪਿੰਡ ਛੋਟਾ ਕਿੱਦਾਂ ਲੱਭ ਜਾਂਦਾ ਜੀ। ਹੁਣ ਜਿੱਦਾਂ ਫਾਇਰਿੰਗ ਹੋ ਰਹੀ ਹੈ, ਜਿੱਦਾਂ ਰਿਸਕ ਹੈ, ਸਾਰੇ ਬੱਚੇ ਜਿਹੜੇ ਸਾਡੇ ਨਾਲ ਛੋਟੇ ਬੱਚੇ ਆ, ਸਾਰੇ ਅਸੀਂ ਰਿਸ਼ਤੇਦਾਰਾਂ ਦੇ ਭੇਜ ਦਿੱਤੇ ਆ। ਹੁਣ ਨਹੀਂ ਉਹਨਾਂ ਨੂੰ ਮਤਲਬ ਪਿੰਡ ਲੱਭਦਾ ਸਾਡਾ ਛੋਟਾ। ਖੁਦ ਅਸੀਂ BRO ਦੇ ਜਿਹੜਾ ਬਣਾ ਕੇ ਦਿੱਤਾ ਰੋਡ, ਉਹਦੇ ਥੱਲੇ ਆਪੇ ਤੁਸੀਂ ਤੁਹਾਨੂੰ ਦੱਸਿਆ ਹੀ ਹੈ, ਪੂਰੇ ਆਪੇ ਇੰਤਜ਼ਾਮ ਪੂਰਾ ਕੀਤਾ ਅਸੀਂ, ਮਤਲਬ 5 ਦਿਨ ਪੂਰੇ ਸਾਫ ਸਫਾਈ ਕੀਤੀ ਹੈ। ਤੇ ਕੋਈ ਸਰਕਾਰ ਵੱਲੋਂ ਕੋਈ ਇੱਥੇ ਕੋਈ ਨਹੀਂ ਆਇਆ ਕਿ ਤੁਸੀਂ ਕਿੱਦਾਂ ਦੇ ਹੋ, ਕੀ ਹਾਲ ਹੈ ਤੁਹਾਡਾ, ਕਿਤੇ ਅੱਗੇ ਪਿੱਛੇ ਜਾਓ, ਤੁਹਾਡਾ ਰਹਿਣ ਦਾ ਇੱਥੇ ਹੈ, ਕੱਲ੍ਹ ਨੂੰ ਕੋਈ ਹੋ ਜਾਂਦਾ, ਖਾਣਾ ਪੀਣਾ ਕੀ ਹੈ, ਕੋਈ ਪ੍ਰਬੰਧ ਸਾਡਾ ਕੋਈ ਨਹੀਂ ਹੈਗਾ। ਸਰਕਾਰ ਨੇ ਕੋਈ ਸਾਨੂੰ ਇੱਕ ਵਾਰੀ ਨਹੀਂ ਆ ਕੇ ਪੁੱਛਿਆ ਕਿ ਤੁਸੀਂ ਇੱਥੇ ਬਾਰਡਰ ਦੇ, ਮਤਲਬ ਨਾਲ ਦੇ ਪਿੰਡ, 500 ਮੀਟਰ ਤੇ ਬਾਰਡਰ ਆ ਸਾਡੇ ਪਿੰਡ ਤੋਂ, ਕੋਈ ਆ ਕੇ ਨਹੀਂ ਪੁੱਛਿਆ ਕਿ ਮਤਲਬ ਤੁਹਾਡਾ ਕੋਈ ਇੰਤਜ਼ਾਮ ਇਹ ਹੈ, ਕੱਲ੍ਹ ਨੂੰ ਜੇ ਫਾਇਰਿੰਗ ਹੁੰਦੀ ਹੈ ਤੁਸੀਂ ਇਹ ਕਰੋ। ਕੋਈ ਵੀ ਨਹੀਂ ਆਇਆ ਇੱਥੇ। ਜਦੋਂ ਇਲੈਕਸ਼ਨ ਹੁੰਦੇ ਆ ਤੇ ਗੱਡੀਆਂ ਤੇ ਗੱਡੀਆਂ ਆਉਂਦੀਆਂ ਇੱਥੇ ਕਿ ਵੋਟ ਤੁਸੀਂ ਸਾਨੂੰ ਪਾ ਦਿਓ ਤੇ ਇੱਦਾਂ ਹੋ ਜਾਏਗਾ, ਤੁਹਾਨੂੰ ਇੱਦਾਂ ਤੁਹਾਨੂੰ ਸੇਫਟੀ ਕਰ ਲਾਂਗੇ। ਕੋਈ ਇੱਕ ਵੀ ਬੰਕਰ ਨਹੀਂ ਸਾਡੇ ਬਣਿਆ ਅਜੇ ਤੱਕ ਕਿ ਕੱਲ੍ਹ ਨੂੰ ਜੇ ਇੱਦਾਂ ਦੀ ਭਾਰੀ, ਕੱਲ੍ਹ ਨੂੰ ਕੀ ਫਾਇਰਿੰਗ ਤੇ ਹੋ ਰਹੀ ਹੈ ਜੀ, ਤੇ ਕੱਲ੍ਹ ਹੁਣ ਜੇ ਹੋਏਗੀ ਤੇ ਕਿੱਥੇ ਵੜਾਂਗੇ ਪੂਰਾ ਪਿੰਡ?
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਇਹੀ ਕਰਨੇ ਆ ਕਿ ਜਿੱਦਾਂ ਵੋਟ ਲੈਣਾ ਉੱਦਾਂ ਸਾਡੀ ਸੇਫਟੀ ਵੀ ਤੇ ਕਰੋ।
ਕੱਲ੍ਹ ਨੂੰ ਸਾਡਾ ਕੀ, ਅਸੀਂ ਆਪਣੇ ਫੈਮਿਲੀ ਕਿਤੇ ਨਾ ਬਾਹਰ ਭੇਜੀਏ, ਆਪਣੇ ਕੋਲ ਰੱਖੀਏ, ਕਿਹਦਾ ਮਨ ਕਰਦਾ ਜੀ ਫੈਮਿਲੀ ਦੂਰ ਭੇਜਣ ਦਾ? ਕਿ ਕੱਲ੍ਹ ਨੂੰ ਕੁਛ ਵੀ ਹੋਵੇ, ਆਪਣੇ ਬੰਕਰ ਬਣਾ ਕੇ ਦਿਓ, ਜਿੱਦਾਂ J&K ਦੇ ਵਿੱਚ ਤੁਸੀਂ ਦੇ ਦਿਓ, ਹਰ ਘਰ ਇੱਕ ਇੱਕ ਦਿੱਤਾ ਉਹਨਾਂ ਨੇ, ਸਾਨੂੰ ਵੀ ਇੱਕ ਬੰਕਰ ਦੇਣ ਕਿਤੇ। ਕੱਲ੍ਹ ਨੂੰ ਕੀ ਇੱਕ ਹੀ ਬੰਕਰ ਦੇ ਦੇਣ ਸਰਕਾਰ, ਇਹੀ ਮੰਗਦੇ ਆ।
ਨਾਮ ਸਰ?
ਸਰ, ਮੈਂ ਗ੍ਰਾਮ ਪੰਚਾਇਤ ਢੀਂਡਾ ਦਾ ਸਰਪੰਚ ਹਾਂ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਸਰ, ਰਾਤ ਮਾਹੌਲ ਰਿਹਾ, ਇਸ ਵੇਲੇ ਪਹਿਲੀ ਵਾਰ ਜੋ ਹੈ ਬਮਿਆਲ ਸੈਕਟਰ ਦੇ ਵਿੱਚ ਵੀ ਫਾਇਰਿੰਗ ਦੀਆਂ ਆਵਾਜ਼ਾਂ ਆਈਆਂ ਨੇ, ਤੇ ਕੀ ਕੀ ਕਹਿਣਾ ਚਾਹੋਗੇ, ਇਸ ਪਿੰਡ ਦੇ ਵਿੱਚ ਕਿਵੇਂ ਦੇ ਤੁਹਾਨੂੰ ਪ੍ਰਬੰਧ ਮਿਲੇ ਨੇ ਹੁਣ ਤੱਕ, ਤੇ ਆਪਣੀ ਸੇਫਟੀ ਲਈ ਤੁਸੀਂ ਕੀ ਕੀ ਕੀਤਾ ਜੀ?
ਦੇਖੋ ਜੀ, ਪ੍ਰਬੰਧ ਤੇ ਸਰਕਾਰ ਵਾਲੇ ਵੱਲੋਂ ਕੋਈ ਵੀ ਨਹੀਂ ਸੀਗਾ। ਰਾਤ ਦਹਿਸ਼ਤ ਦਾ ਮਾਹੌਲ ਸੀ ਪਿੰਡ ਵਿੱਚ, ਕਿਉਂਕਿ ਲਾਗੇ J&K ਆ, J&K ਦੇ ਬਾਰਡਰ ਤੇ ਫਾਇਰ ਵੀ ਹੋਇਆ, ਇੱਥੇ ਆਵਾਜ਼ਾਂ ਵੀ ਸੁਣਾਈ ਦਿੱਤੀਆਂ। ਤੇ ਰਾਤ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਕਿ ਅਸੀਂ BRO ਦੀਆਂ ਪੁਲੀਆਂ ਬਣੀਆਂ, ਇਹਨਾਂ ਦੇ ਥੱਲੇ ਲੋਕਾਂ ਨੇ ਰਾਤ ਸਫਾਈ ਕਰਕੇ ਇੱਥੇ ਮਤਲਬ ਥੱਲੇ ਪੁਲੀ ਦੇ ਥੱਲੇ ਰਹਿਣ ਜੋਗੀ ਜਗ੍ਹਾ ਬਣਾਈ ਹੈ ਸਫਾਈ ਕਰਕੇ।
ਕਿੰਨੀ ਆਬਾਦੀ ਹੈ ਜੀ ਪਿੰਡ ਦੀ?
ਪਿੰਡ ਦੀ ਕਰੀਬ ਕਰੀਬ 300 ਆਬਾਦੀ ਹੋਣੀ ਹੈ।
ਤੇ ਤੁਸੀਂ ਬੱਚੇ ਸਾਰੇ ਆਪਣੇ ਪਿੱਛੇ ਭੇਜਤੇ ਆ, ਕਿੰਨੇ ਕੁ ਲੋਕ ਇਸ ਲਈ ਪਿੰਡ ਦੇ ਵਿੱਚ ਬਚੇ ਹੋਣਗੇ?
ਇਸ ਲਈ ਜੀ ਇਹੀ ਹੈ ਕੋਈ ਟੋਟਲ 65-70 ਬੰਦੇ ਇੱਥੇ ਜੀ ਹੈਗੇ।
ਤੇ ਤੁਸੀਂ ਆਪਣੇ ਪਰਿਵਾਰਾਂ ਨੂੰ ਕਿਹੜੀ ਜਗ੍ਹਾ ਭੇਜਿਆ?
ਦੇਖੋ ਜੀ, ਹਰ ਬੰਦੇ ਨੇ ਆਪਣੇ ਪਰਿਵਾਰ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰ ਹੀ ਹਾਲੇ ਸ਼ਿਫਟ ਕੀਤਾ ਜੀ। ਕੋਈ ਇੱਕ ਦੋ ਦਿਨ ਅਸੀਂ ਉੱਥੇ ਕੱਢ ਲਈਏ, ਉਹਦੇ ਬਾਅਦ 'ਚ ਦੇਖਦੇ ਹਾਂ ਜੇ ਸਰਕਾਰ ਵੱਲੋਂ ਕੋਈ ਪ੍ਰਬੰਧ ਹੁੰਦਾ ਤਾਂ ਠੀਕ ਹੈ, ਨਹੀਂ ਤੇ ਅਸੀਂ ਆਪ ਵੀ ਪਿੱਛੇ ਜਾਵਾਂਗੇ, ਆਪਣੇ ਬੱਚਿਆਂ ਨੂੰ ਲੈ ਕੇ ਕਿਤੇ ਬੈਠਾਂਗੇ ਜੀ।
ਹੋਰ ਕੀ ਮੰਗ ਕਰਦੇ ਹੋ ਇਸ ਵੇਲੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਨੇ ਆ, ਕਾਫੀ ਲੰਮੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਜ਼ੀਰੋ ਲਾਈਨ ਦੇ ਪਿੰਡ ਨੇ, ਉਹਨਾਂ ਨੂੰ ਕਮ ਸੇ ਕਮ ਇੱਕ ਇੱਕ ਪਿੰਡ ਨੂੰ ਕੋਈ ਦੋ ਦੋ ਤਿੰਨ ਤਿੰਨ ਬੰਕਰ ਦਿੱਤੇ ਜਾਣ, ਜਿਹਦੇ ਵਿੱਚ 35 ਤੋਂ 40 ਜਣੇ ਅੰਦਰ ਮਤਲਬ ਰਹਿ ਸਕਣ, ਜਾਂ ਕਿ ਜੇ ਨਹੀਂ ਉਹ ਐਡਾ ਵੱਡਾ ਬੰਕਰ ਦੇ ਸਕਦੇ ਤੇ ਹਰ ਘਰ ਨੂੰ ਇੱਕ ਅੱਧਾ ਬੰਕਰ ਹੀ ਦਿੱਤਾ ਜਾਵੇ।
ਕੀ ਨਾਮ ਜੀ?
ਸੋਹਣ ਸਿੰਘ।
ਹਾਂਜੀ, ਰਾਤ ਨੂੰ ਸ਼ੈਲਿੰਗ ਹੋਈ ਹੈ ਜੀ ਤੁਹਾਡੇ ਖੇਤਰ ਦੇ ਵਿੱਚ, ਬਾਰਡਰ ਤੇ ਪਿੰਡ ਹੈ, ਕੀ ਕਹੋਗੇ?
ਦੇਖੋ ਜੀ, ਫਾਇਰ ਤਾਂ ਜਿਸਲੇ ਆਂਦਾ ਆ ਤਾਂ ਉਸ ਟਾਈਮ ਡਰ ਤੇ ਸਾਰਿਆਂ ਨੂੰ ਲੱਗਦਾ ਹੀ ਹੈ। ਹਰ ਆਦਮੀ ਸੋਚਦਾ ਕਿ ਮੇਰਾ ਕੋਈ ਬਚਾਅ ਹੋਏ, ਕੋਈ ਮਜ਼ਬੂਤੀ ਨਾਲ ਕੋਈ ਬਚਾਅ ਹੋ ਸਕੇ। ਨਾ ਤਾਂ ਕਿਸੇ ਨੇ ਕੋਈ ਸਰਕਾਰ ਨੇ ਸੁੱਧ ਲਈ ਹੈ, ਨਾ ਕੋਈ ਅੱਜ ਤੱਕ ਕਿਸੇ ਨੇ ਮੋਰਚਾ ਬਣਾ ਕੇ ਦਿੱਤਾ ਕੋਈ, ਨਾ ਪਿੰਡ 'ਚ ਨਾ ਘਰ 'ਚ। ਜੇ ਪਿੰਡ 'ਚ ਵੀ ਹੋਵੇ ਤਾਂ ਵੀ ਇੱਕ ਅੱਧਾ ਵੀ ਵੱਡਾ ਮੋਰਚਾ ਹੋਵੇ ਜਿਹਦੇ 'ਚ 40-50 ਬੰਦੇ ਆ ਜਾਣ ਤਾਂ ਵੀ ਠੀਕ ਹੈ, ਲੇਕਿਨ ਕੋਈ ਨਹੀਂ ਸੁਣਦਾ। ਸਰਕਾਰ ਨੇ ਪਹਿਲੇ ਵੀ ਜੋ ਕਾਰਗਿਲ ਦੇ ਟਾਈਮ ਤੋਂ ਵੀ ਕਈ ਵਾਰ ਦੱਸਿਆ ਕਿ ਤੁਹਾਨੂੰ ਪਿੱਛੇ ਲੈ ਜਾਵਾਂਗੇ, ਤੁਹਾਨੂੰ ਪਲਾਟ ਦਿਆਂਗੇ, ਇਹ ਕਰਾਂਗੇ, ਉਹ ਕਰਾਂਗੇ। ਉਹ ਪਲਾਟ ਤਾਂ ਅਸੀਂ ਕੀ ਜਾਣੇ ਆ, ਸਾਨੂੰ ਤਾਂ ਕਿਤੇ ਇਹ ਤਾਂ ਜਗ੍ਹਾ ਚਾਹੀਦੀ ਸਿਰ ਲੁਕਣ ਜੋਗੀ, ਕਿ ਜਿਹੜੀ ਮਜ਼ਬੂਤੀ ਨਾਲ ਅਸੀਂ ਅੰਦਰ ਰਹਿ ਸਕੀਏ। ਤੇ ਸਰਕਾਰ ਨੇ ਅਜੇ ਤੱਕ ਸਾਨੂੰ ਪੁੱਛਿਆ ਹੀ ਨਹੀਂ ਤੇ ਨਾ ਕੋਈ ਆਂਦਾ ਹੈ ਇੱਥੇ। ਤੇ ਤੁਸੀਂ ਆਏ ਹੋ।
ਆਪਣੇ ਤੌਰ ਤੇ ਤੁਸੀਂ ਕੀ ਪ੍ਰਬੰਧ ਕੀਤਾ ਜੀ?
ਆਪਣੇ ਤੌਰ ਤੇ ਅਸੀਂ ਇਹ BRO ਦੀਆਂ ਪੁਲੀਆਂ ਨੇ ਸੜਕ ਦੀਆਂ, ਉਹੀ ਸਾਫ਼ ਕੀਤੀਆਂ, ਉਹਦੇ ਅੰਦਰ ਹੀ ਅਸੀਂ ਜੇ ਫਾਇਰਿੰਗ ਆਈ ਤੇ ਉਹਦੇ ਅੰਦਰ ਜਾ ਕੇ ਕਿਤੇ ਆਪਣਾ ਸਿਰ ਢੱਕ ਲਾਂਗੇ। ਬਾਕੀ
ਤੇ ਇਸ ਵੇਲੇ ਜੋ ਬੱਚਿਆਂ ਨੂੰ ਸੁਰੱਖਿਅਤ ਭੇਜਿਆ ਗਿਆ, ਉਹ ਕਿਵੇਂ ਦਾ ਪ੍ਰਬੰਧ ਕੀਤਾ ਗਿਆ?
ਉਹ ਤੇ ਆਪਣੇ ਕਿਸੇ ਵੀ ਪਿੱਛੇ ਭੇਜਿਆ ਸੀ, ਉਹ ਰਿਸ਼ਤੇਦਾਰਾਂ ਦੇ ਘਰ ਕਿੰਨੇ ਕੁ ਦਿਨ ਕੱਢਣਗੇ ਉੱਥੇ, ਜਾਂ ਤੇ ਅਸੀਂ ਇੱਥੇ ਵੀ ਕੀ ਕਰ ਸਕਦੇ ਹਾਂ।
98 ਵਿੱਚ ਕਾਰਗਿਲ ਟਾਈਮ ਜਾਂ ਸਰਜੀਕਲ ਸਟ੍ਰਾਈਕ ਟਾਈਮ ਹਰ ਵੇਲੇ ਜੋ ਹੈ ਸਰਕਾਰਾਂ ਮਦਦ ਕਰਦੀਆਂ ਰਹੀਆਂ, ਪ੍ਰਸ਼ਾਸਨ ਜੋ ਹੈ ਉਹ ਸ਼ਿਵਰ ਕੈਂਪ ਲਗਾਉਂਦਾ ਸੀ ਤੇ ਤੁਹਾਨੂੰ ਸ਼ਿਫਟ ਕਰਦਾ ਸੀ। ਇਸ ਵਾਰ ਇਵੇਂ ਦਾ ਕੋਈ ਪ੍ਰਬੰਧ ਹੈਗਾ ਜੀ?
ਇਸ ਟਾਈਮ ਤੇ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕਿਸੇ ਨੇ ਪੁੱਛਿਆ ਨਹੀਂ, ਸਰਕਾਰ ਦਾ ਤਾਂ ਕੋਈ ਨੁਮਾਇੰਦਾ ਨਹੀਂ ਆਉਂਦਾ ਕਿ ਜਿਹੜਾ ਪੁੱਛੇ ਸਾਨੂੰ।
ਤੇ ਇਸ ਵੇਲੇ ਕੀ ਕੀ ਮੰਗ ਕਰਦੇ ਹੋ ਪ੍ਰੋਪਰ?
ਪ੍ਰੋਪਰ ਮੰਗ ਤੇ ਇਹੀ ਹੈ ਕਿ ਸਾਨੂੰ ਇੱਥੇ ਕੋਈ ਮਜ਼ਬੂਤੀ ਨਾਲ ਕੋਈ ਬੰਕਰ ਤਾਂ ਬਣਾ ਕੇ ਦੇਣ, ਜਿਹਦੇ ਅੰਦਰ ਅਸੀਂ ਲੁਕ ਸਕੀਏ ਫਾਇਰਿੰਗ ਦੇ ਦੌਰਾਨ। ਹੋਰ ਤਾਂ ਕੁਝ ਨਹੀਂ ਜ਼ਿਆਦਾ ਅਸੀਂ ਕਰਨਾ ਚਾਹੁੰਦੇ। ਤੇ ਇਹ ਇੰਨਾ ਤਾਂ ਹੋ ਜਾਏ ਕਿ ਲੋਕ ਕਿੱਥੇ ਸਿਰ ਢੱਕਣਗੇ, ਬੱਚਿਆਂ ਨੂੰ ਕਿੰਨੇ ਕੁ ਦਿਨ ਰਿਸ਼ਤੇਦਾਰ ਦੇ ਘਰ ਰਹਿ ਸਕਦੇ ਹਾਂ ਅਸੀਂ? ਪਿੱਛੇ ਕੋਈ ਪੱਕਾ ਮਜ਼ਬੂਤ ਕੋਈ ਹੈ ਨਹੀਂ, ਰਿਸ਼ਤੇਦਾਰ ਕਿੰਨੇ ਦਿਨ ਰੱਖੇਗਾ ਸਾਨੂੰ?
ਇਹ ਸਨ ਜੀ ਪਿੰਡ ਭਗਵਾਲਪੁਰ ਦੀ ਗੱਲ ਕਰ ਰਹੇ ਹਾਂ, ਇੱਥੋਂ ਦੇ ਲੋਕ ਨੇ ਜਿਨ੍ਹਾਂ ਦੇ ਵਿੱਚ ਇਸ ਵੇਲੇ ਮਲਾਲ ਹੈ ਕਿ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਇਹਨਾਂ ਦੇ ਲਈ ਪ੍ਰਬੰਧ ਨਹੀਂ ਕੀਤਾ ਗਿਆ ਕਿ ਇਹ ਇੱਥੋਂ ਸ਼ਿਫਟ ਕਰ ਸਕਣ। ਔਰ ਖਾਸ ਗੱਲ ਇਹ ਹੈ ਕਿ ਇਹਨਾਂ ਲੋਕਾਂ ਦੇ ਵੱਲੋਂ ਆਪਣੇ ਤੌਰ ਤੇ ਪਿੰਡ ਦੇ ਵਿੱਚ ਇੱਕ BRO ਦੀਆਂ ਰੋਡ ਦੇ ਕਿਨਾਰੇ ਜੋ ਪੁਲੀਆਂ ਬਣਦੀਆਂ ਨੇ, ਉਸ ਦੇ ਵਿੱਚ ਪਰਾਲੀ ਪਾ ਕੇ ਆਪਣੇ ਬਚਾਓ ਦਾ ਪ੍ਰਬੰਧ ਕੀਤਾ ਗਿਆ ਕਿ ਜੇਕਰ ਸ਼ੈਲਿੰਗ ਹੈਵੀ ਹੁੰਦੀ ਹੈ ਤਾਂ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਨੂੰ ਲੈ ਕੇ ਉਸ ਪੁਲੀਆਂ ਦੇ ਵਿੱਚ ਆਪਣਾ ਸਮਾਂ ਬਤੀਤ ਕਰ ਸਕਣ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ, ਬਮਿਆਲ।